ਉਹ ਬੰਦਾ ਇੱਕ ਰੁਪਈਆ ਵੀ ਕਿਸੇ ਤੋਂ ਲਿਆ ਹੋਵੇ ਨਹੀਂ, ਇੱਕ ਰੁਪਈਆ ਵੀ ਮੰਗਿਆ ਹੋਵੇ, ਅਸੀਂ ਆਪਦਾ ਮੂੰਹ ਕਾਲਾ ਕਰ ਲਾਂਗੇ।
ਹਾਂ
ਇਹ ਬੰਦਾ ਸਿੱਧੀ ਤੇ ਸਹੀ ਗੱਲ ਕਰਦਾ। ਜਿਹੜੀ ਸਹੀ ਗੱਲ ਆ ਉਹ ਨੌਜਵਾਨ ਸਾਡੇ ਲੋਕਾਂ ਨੂੰ ਤਾਂ ਲੱਗਦੀ ਆ ਚੰਗੀ, ਪਰ ਉਹ ਸਰਕਾਰਾਂ ਨੂੰ ਚੰਗੀ ਨਹੀਂ ਲੱਗਦੀ।
ਜੀ, ਕਿ ਵੱਡੀ ਗੱਲ ਇਹ ਵੀ ਹੋ ਰਹੀ ਹੈ ਵੀ ਬੀਬੀਸੀ ਵਰਗੇ ਜਿਹੜੇ ਇੰਟਰਨੈਸ਼ਨਲ ਅਖਬਾਰ ਆ, ਉਹ ਭਾਨੇ ਨੂੰ ਕਵਰ ਕਰ ਰਹੇ ਆ, ਉਹਨਾਂ ਦੀ ਵੈਬਸਾਈਟ ਦੇ ਵਿੱਚ ਪ੍ਰਮੁੱਖ ਖਬਰ ਇਹ ਲੱਗੀ ਆ।
ਜਿਹੜੀ ਨੌਜਵਾਨ ਪੀੜ੍ਹੀ ਆ ਨਾ, ਡਰੀ ਹੋਈ ਹੈ ਇਸ ਵਕਤ ਪੂਰੀ।
ਹਾਂ,
ਕੋਈ ਬੰਦਾ ਬੋਲਣ ਵਾਲਾ ਹੈ ਹੀ ਨਹੀਂ, ਜਿਹੜਾ ਕੋਈ ਬੋਲਦਾ ਤੇ ਉਹਦੇ ਨਾਲ ਧੱਕਾ ਹੁੰਦਾ।
ਕਰੋੜ ਤੋਂ ਪਲੱਸ ਅਮਾਉਂਟ ਬਣਦੀ ਹੈ ਜਿਹੜੇ ਲੋਕ ਇੱਕ ਕਰੋੜ ਸੱਠ ਲੱਖ ਜਿਹੜੇ ਵਾਪਸ ਕਰਾਏ ਆ, ਹਾਲਾਂਕਿ ਇਹ ਕੰਮ ਸਰਕਾਰਾਂ ਦਾ ਹੈਗਾ।
ਇੱਕ ਕਰੋੜ ਸੱਠ ਲੱਖ। ਹਾਂਜੀ ਜੀ।
ਪਰ ਤੁਹਾਨੂੰ ਕੀ ਲੱਗਦਾ ਕਿ ਸਹੀ ਪਰਚੇ ਆ ਜਾਂ ਕੋਈ ਨਿੱਜੀ ਰੰਜਿਸ਼ ਕੋਈ ਕੱਢ ਲਿਆ ਕੋਈ ਪੋਲੀਟੀਕਲ ਬੰਦਾ? ਹਾਂ
ਨਿੱਜੀ ਰੰਜਿਸ਼ ਉਹਦੀ ਕਿਹਦੇ ਨਾਲ? ਜਿਹੜੇ ਬੰਦਾ ਉਹਦੇ ਕੋਲੇ ਘਰੇ ਚੱਲ ਕੇ ਆਉਂਦਾ ਸੀ ਵੀ ਮੇਰੇ ਪੈਸੇ ਫਲਾਨੀ ਥਾਂ ਤੇ ਫਸੇ ਆ, ਉਹ ਬੰਦਾ ਫੋਨ ਕਰਕੇ ਜਾਂ ਉੱਥੇ ਜਾ ਕੇ ਪੈਸੇ ਕਢਾਉਂਦਾ ਸੀਗਾ।
ਹਾਂ,
ਉਹਦਾ ਕੋਈ ਕਿਸੇ ਨਾਲ ਹੋਰ ਉਹਦਾ ਕੀ ਬੈਰ ਵਿਰੋਧ ਆ? ਉਹਨੇ ਸਾਡੇ ਲੋਕਾਂ ਖਾਤਰ ਦੁਸ਼ਮਣੀਆਂ ਪਾਈਆਂ ਲੋਕਾਂ ਨਾਲ। ਭਾਨਾ ਚੋਰ ਨਹੀਂ ਹੋ ਸਕਦਾ, ਭਾਨਾ ਕਿਸੇ ਤੋਂ ਪੈਸੇ ਨਹੀਂ ਮੰਗ ਸਕਦਾ। ਜਿਹੜੇ ਬੰਦੇ ਚੋਰ ਹੋਣ, ਜਿਹੜੇ ਬੰਦੇ ਇਦਾਂ ਦੇ ਕਰਨ ਵਾਲੇ ਹੋਣ, ਉਹਨਾਂ ਦੇ ਪਿੱਛੇ ਇੰਨਾ ਇਕੱਠ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal। ਕੋਟ ਦੋਨਾ ਚ bhana sidhu ਦੇ ਹੱਕ 'ਚ ਇੱਕ ਵੱਡਾ ਇਕੱਠ ਰੱਖਿਆ ਗਿਆ ਹੈਗਾ, ਪਰ ਇਹਦੇ ਸਾਰੇ ਪਿੱਛੇ ਦੀ ਕਹਾਣੀ ਨੂੰ ਲੈ ਕੇ ਇੱਕ ਵੱਡਾ ਸਵਾਲ ਆ ਵੀ ਪੰਜਾਬ ਦਾ ਨੌਜਵਾਨ ਕਿੱਥੇ ਖੜਾ ਹੈਗਾ। ਸਵਾਲ ਇੱਥੇ ਭਾਨੇ ਦਾ ਨਹੀਂ, ਪਰ ਜਿਹੜੇ ਪਰਚੇ ਪਾਏ ਜਾ ਰਹੇ ਆ ਉਹਨਾਂ ਨੂੰ ਲੈ ਕੇ, ਕਿਉਂਕਿ ਜਿਹੜੇ ਕੰਮ ਆ ਉਹ ਸਰਕਾਰਾਂ ਦੇ ਕੰਮ ਕਰਨ ਵਾਲੇ ਆ, ਅੱਜ ਦੀ ਸਰਕਾਰ ਦੇ ਨਹੀਂ, ਪਹਿਲਾਂ ਵਾਲੀਆਂ ਦੇ ਵੀ ਤੇ ਅੱਜ ਵਾਲੀ ਨੂੰ ਵੀ ਇਹ ਪ੍ਰਸ਼ਨ ਆ। ਅਸੀਂ ਗੱਲਬਾਤ ਕਰਾਂਗੇ ਭਾਨੇ ਨਾਲ। bhana bhagoda ਉਹ ਫੇਮਸ ਚਿਹਰਾ ਗਾ, bhana sidhu ਦੇ ਨਾਲ ਇਹ ਕੰਮ ਵੀ ਕਰਦੇ ਆ, ਉਹ ਟੈਲੀ ਫਿਲਮਾਂ ਵੀ ਬਣਾਉਂਦੇ ਆ, ਮਿੰਟੂ ਦੇ ਨਾਮ ਦੇ ਨਾਲ ਵੀ ਬਾਈ ਨੂੰ ਜਾਣਦੇ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇਸ ਵਕਤ ਸਾਢੇ ਦਸ ਪੌਣੇ ਗਿਆਰਾਂ ਹੋਏ ਆ, ਇਕੱਠ ਹੋਣਾ ਸ਼ੁਰੂ ਹੋ ਗਿਆ। ਨੌਜਵਾਨ ਜਿਹੜੇ ਦੂਰੋਂ ਆ ਰਹੇ ਆ, ਇਹ ਮਾਲਵੇ ਖਿੱਤੇ ਤੋਂ ਨਹੀਂ, ਮਾਲਵੇ ਤੋਂ ਵੀ ਜਿਹੜੇ ਦੂਰ ਵਾਲੇ ਨੌਜਵਾਨ ਆ ਉਹ ਆਉਣੇ ਸ਼ੁਰੂ ਹੋ ਗਏ। ਤੇ ਇਹ ਵੱਡਾ ਸਵਾਲ ਆ ਸਾਰੇ ਪੋਲੀਟੀਕਲ ਬੰਦਿਆਂ ਨੂੰ ਵੀ ਪੰਜਾਬ ਕੀ ਸੋਚ ਰਿਹਾ, ਕਿਉਂਕਿ ਬਾਰ-ਬਾਰ ਜਿਹੜੇ ਐਨ ਆਰ ਆਈ ਆ ਸੋਸ਼ਲ ਮੀਡੀਆ ਦੇ ਉੱਤੇ ਜਾਂ ਐਨ ਆਰ ਆਈ ਬਹੁਤ ਸਾਰੇ ਪੱਤਰਕਾਰਾਂ ਨੂੰ, ਬਹੁਤ ਸਾਰੇ ਐਕਟਿਵਿਸਟਾਂ ਨੂੰ ਕਾਲ ਕਰਕੇ ਪੁੱਛ ਰਹੇ ਵੀ ਪੰਜਾਬ ਦੇ ਵਿੱਚ ਅਸਲ ਦੇ ਵਿੱਚ ਚੱਲ ਕੀ ਰਿਹਾ, ਕਿਹੜਾ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਚੈਨ ਸਨੈਚਿੰਗ ਨੂੰ ਲੈ ਕੇ ਇੱਕ ਪਰਚਾ ਪਾਇਆ ਜਾਂਦਾ, ਤਿੰਨ ਸੌ ਚੁਰਾਸੀ ਲਾਈ ਜਾਂਦੀ ਆ, ਧੜਾ ਧੜ ਜਿਹੜੇ ਪਰਚੇ ਉਹ ਸਿਰਫ ਇੱਕ ਯੂਟਿਊਬਰ ਤੇ। ਤੇ ਦੂਜੇ ਪਾਸੇ ਬੀਬੀਸੀ ਹੋ ਗਿਆ, ਟਾਈਮਜ਼ ਆਫ ਇੰਡੀਆ ਹੋ ਗਿਆ, ਵੱਡੇ ਅਖਬਾਰ ਇੱਕ ਯੂਟਿਊਬਰ ਨੂੰ ਕਵਰ ਕਰ ਰਹੇ ਆ। ਜਿਹੜਾ ਪੋਲੀਟੀਕਲ ਵੈਕਿਊਮ ਆ ਉਸ ਨੂੰ ਲੈ ਕੇ ਵੀ ਸਵਾਲ ਕਰਾਂਗੇ। ਭਾਨੇ ਬਾਈ, ਇਹ ਜਿਹੜਾ ਮੈਟਰ ਆ, ਸਾਰਾ ਮੈਟਰ ਆ, ਠੀਕ ਆ, bhana sidhu ਦੇ ਇਕੱਠ ਰੱਖਿਆ ਗਿਆ, ਪਰ ਅਸਲ ਦੇ ਵਿੱਚ ਜਿਹੜਾ ਅੱਜ ਪੰਜਾਬ ਦਾ ਨੌਜਵਾਨ ਆ ਉਹ ਸੋਚ ਕੀ ਰਿਹਾ ਹੈਗਾ? ਕਿਉਂਕਿ ਪੰਜਾਬ ਦਾ ਨੌਜਵਾਨ ਕਿਤੇ ਨਾ ਕਿਤੇ ਇੱਕ ਤਲਕਨਬਾਜ਼ੀ ਦੇ ਉੱਤੇ ਖੜਾ, ਉਹਨੂੰ ਡਰ ਲੱਗ ਰਿਹਾ ਹੈਗਾ ਵੀ ਅਕਾਲੀ ਦੇਖ ਲਏ ਅਸੀਂ, ਕਾਂਗਰਸੀ ਦੇਖ ਲਏ, ਆਮ ਆਦਮੀ ਪਾਰਟੀ ਦੇਖ ਲਈ, ਬਹੁਤ ਸਾਰੇ ਲੋਕ ਹੋਰ ਵੀ ਤੁਰੇ ਫਿਰਦੇ ਆ ਉਹਨਾਂ ਦੇ ਵਿੱਚ, ਵੀ ਅਸਲ ਦੇ ਵਿੱਚ ਅਸੀਂ ਕਿਹੜੇ ਰਾਹ ਨੂੰ ਜਾਈਏ? ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਪੰਜਾਬ ਦੇ ਵਿੱਚ ਹੋ ਰਹੀਆਂ ਗੀਆਂ, ਗੈਂਗਸਟਰ ਕਾਲ ਕਰ ਰਹੇ ਆ, ਗੈਂਗਸਟਰਾਂ ਨੂੰ ਕਿਸੇ ਦੀ ਇੱਕ ਸੁਰੱਖਿਆ ਪ੍ਰੋਵਾਈਡ ਕੀਤੀ ਜਾਂਦੀ ਹੈ, ਪੇਸ਼ ਕੀਤਾ ਜਾਂਦਾ, ਪਰ ਭਾਨੇ ਵਰਗੇ ਬੰਦਿਆਂ ਨੂੰ ਧੌਣ ਤੋਂ ਫੜ ਕੇ ਅੰਦਰ ਗੱਡੀ ਸਿੱਟਿਆ ਜਾਂਦਾ, ਮਤਲਬ ਇਹ ਚੱਲ ਕੀ ਰਿਹਾ ਹੈਗਾ?
ਉਹੀ ਤਾਂ ਗੱਲ ਆ ਰਤਨ ਬਾਈ ਵੀ ਸਭ ਤੋਂ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਡਰੀ ਹੋਈ ਹੈ ਇਸ ਵਕਤ ਪੂਰੀ।
ਹਾਂ
ਕੋਈ ਬੰਦਾ ਬੋਲਣ ਵਾਲਾ ਹੈ ਹੀ ਨਹੀਂ, ਜਿਹੜਾ ਕੋਈ ਬੋਲਦਾ ਤੇ ਉਹਦੇ ਨਾਲ ਧੱਕਾ ਹੁੰਦਾ। ਪਹਿਲਾਂ ਲੁਧਿਆਣੇ ਝੂਠਾ ਪਰਚਾ ਕਰਿਆ ਦਸ ਹਜ਼ਾਰ ਦੀ ਮੰਗ ਵਾਲਾ, ਫਿਰ ਚੈਨ ਚੋਰ ਦਾ ਪਰਚਾ ਦਰਜ ਕਰਿਆ ਪਟਿਆਲੇ।
ਜੀ ਜੀ
ਤੇ ਇਹਦੀ ਸਖਤ ਨਿੰਦਿਆ ਕਰਦੇ ਆ ਤੁਹਾਡੇ ਚੈਨਲ ਰਾਹੀਂ ਰਤਨ ਬਾਈ ਦੱਸਦੇ ਆ, ਜੇ ਉਹ ਬੰਦਾ ਇੱਕ ਰੁਪਈਆ ਵੀ ਕਿਸੇ ਤੋਂ ਲਿਆ ਹੋਵੇ ਨੇ, ਇੱਕ ਰੁਪਈਆ ਵੀ ਮੰਗਿਆ ਹੋਵੇ, ਅਸੀਂ ਆਪਦਾ ਮੂੰਹ ਕਾਲਾ ਕਰ ਲਾਂਗੇ ਜੀ।
ਹੂੰ
ਇਹ ਸਭ ਝੂਠਾ ਹੈ, ਕਿਉਂਕਿ ਉਹ ਸੱਚ ਬੋਲਦਾ ਤੇ ਸੱਚ ਨੂੰ ਹਮੇਸ਼ਾ ਫਾਂਸੀ ਹੁੰਦੀ ਹੈ।
ਜੀ
ਇਹ ਬਹੁਤ ਗਲਤ ਹੈ ਜੀ, ਇਹਦੀ ਨਿਖੇਧਿਆ ਕਰਦੇ ਆ।
ਜੀ। ਇੱਕ ਦੂਜੇ ਪਾਸੇ ਇੱਕ ਬਈ ਨਾਲ ਸਵਾਲ ਹੋਰ ਆ। ਇੱਕ ਪਾਸੇ ਇੱਕ ਚਰਚਾ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਵੀ ਭਾਨੇ ਦੀ ਬੋਲੀ ਨੂੰ ਲੈ ਕੇ, ਪਰ ਦੂਜੇ ਪਾਸੇ ਇੱਕ ਵੱਡੀ ਗੱਲ ਇਹ ਵੀ ਹੋ ਰਹੀ ਆ ਵੀ ਬੀਬੀਸੀ ਵਰਗੇ ਜਿਹੜੇ ਇੰਟਰਨੈਸ਼ਨਲ ਅਖਬਾਰ ਆ, ਉਹ ਭਾਨੇ ਨੂੰ ਕਵਰ ਕਰ ਰਹੇ ਆ, ਉਹਨਾਂ ਦੀ ਵੈਬਸਾਈਟ ਦੇ ਵਿੱਚ ਪ੍ਰਮੁੱਖ ਖਬਰ ਇਹ ਲੱਗੀ ਆ। ਤੁਸੀਂ ਇਸ ਚੀਜ਼ ਨੂੰ ਦੋਨਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ ਬਿਲਕੁਲ ਜੀ, ਜਿਵੇਂ ਹੁਣ ਭਾਨਾ ਬਿਲਕੁਲ ਥੋੜਾ ਕੌੜਾ ਬੋਲ ਜਾਂਦਾ, ਜਿਹੜਾ ਸੱਚਾ ਬੰਦਾ ਹੁੰਦਾ ਨਾ ਉਹ ਹਮੇਸ਼ਾ ਹੀ ਕੌੜਾ ਬੋਲਦਾ, ਕਿਉਂਕਿ ਉਹ ਦਿਲੋਂ ਸਾਫ਼ ਹੁੰਦਾ।
ਹਾਂ
ਜਿਹੜਾ ਬੰਦਾ ਹੁੰਦਾ ਦੂਜੇ ਲੋਟ ਚੁਸਤ ਹੋਵੇ, ਉਹ ਬੰਦਾ ਗੱਲ ਘੁਮਾ ਕੇ ਕਰ ਜੂ।
ਹਾਂ
ਇਹ ਬੰਦਾ ਸਿੱਧੀ ਤੇ ਸਹੀ ਗੱਲ ਕਰਦਾ। ਜਿਹੜੀ ਸਹੀ ਗੱਲ ਆ ਉਹ ਨੌਜਵਾਨ ਸਾਡੇ ਲੋਕਾਂ ਨੂੰ ਤਾਂ ਲੱਗਦੀ ਆ ਚੰਗੀ, ਪਰ ਉਹ ਸਰਕਾਰਾਂ ਨੂੰ ਚੰਗੀ ਨਹੀਂ ਲੱਗਦੀ।
ਜੀ ਹੂੰ
ਸਰਕਾਰਾਂ ਨੂੰ ਉਹ ਰੜਕਣ ਲੱਗ ਪੈਂਦਾ ਜਿਹੜਾ ਨੌਜਵਾਨ ਗੱਲ ਕਰਦਾ, ਸਾਡੇ ਪੰਜਾਬ ਦੀ ਗੱਲ ਕਰਦਾ, ਕਰੋੜਾਂ ਰੁਪਈਆ ਵਾਪਸ ਕਰਾਇਆ ਉਹਨੇ, ਤੇ ਉਹ ਸਰਕਾਰ ਦੀ ਨਿਗਾਹ 'ਚ ਰੜਕਣ ਲੱਗ ਪਿਆ ਜੀ।
ਹਾਂ ਜੀ। ਜਿੰਨੀ ਕਿ ਸਾਡੇ ਕੋਲੇ ਖਬਰ ਆਈ ਆ, ਇੱਕ ਕਰੋੜ ਤੋਂ ਪਲੱਸ ਅਮਾਉਂਟ ਬਣਦੀ ਆ ਜਿਹੜੇ ਲੋਕ, ਇੱਕ ਕਰੋੜ ਸੱਠ ਲੱਖ ਜਿਹੜੇ ਵਾਪਸ ਕਰਾਏ ਆ, ਹਾਲਾਂਕਿ ਇਹ ਕੰਮ ਸਰਕਾਰਾਂ ਦਾ ਹੈਗਾ।
ਇੱਕ ਕਰੋੜ ਸੱਠ ਲੱਖ। ਹਾਂਜੀ ਜੀ ਜੀ।
ਤੇ ਪਰ ਤੁਹਾਨੂੰ ਕੀ ਲੱਗਦਾ, ਕਿਤੇ ਨਾ ਕਿਤੇ ਇਹ ਉਸ ਨੂੰ ਲੈ ਕੇ ਆ ਸਹੀ ਪਰਚੇ ਆ ਜਾਂ ਕੋਈ ਨਿੱਜੀ ਰੰਜਿਸ਼ ਕੋਈ ਕੱਢ ਲਿਆ ਕੋਈ ਪੋਲੀਟੀਕਲ ਬੰਦਾ ਜਾਂ ਕੋਈ ਹੋਰ?
ਨਹੀਂ, ਨਿੱਜੀ ਰੰਜਿਸ਼ ਤਾਂ ਕੋਈ ਹੋ ਹੀ ਨਹੀਂ ਸਕਦੀ ਰਤਨ ਬਾਈ।
ਹਾਂ
ਨਿੱਜੀ ਰੰਜਿਸ਼ ਉਹਦੀ ਕਿਹਦੇ ਨਾਲ? ਜਿਹੜੇ ਬੰਦਾ ਉਹਦੇ ਕੋਲੇ ਘਰੇ ਚੱਲ ਕੇ ਆਉਂਦਾ ਸੀ ਵੀ ਮੇਰੇ ਪੈਸੇ ਫਲਾਨੇ ਥਾਂ ਤੇ ਫਸੇ ਆ, ਉਹ ਬੰਦਾ ਫੋਨ ਕਰਕੇ ਜਾਂ ਉੱਥੇ ਜਾ ਕੇ ਪੈਸੇ ਕਢਾਉਂਦਾ ਸੀਗਾ।
ਹਾਂ
ਉਹਦਾ ਕੋਈ ਕਿਸੇ ਨਾਲ ਹੋਰ ਉਹਦਾ ਕੀ ਬੈਰ ਵਿਰੋਧ ਆ? ਉਹਨੇ ਸਾਡੇ ਲੋਕਾਂ ਖਾਤਰ ਦੁਸ਼ਮਣੀਆਂ ਪਾਈਆਂ ਲੋਕਾਂ ਨਾਲ।
ਹੂੰ
ਉਹਦਾ ਨਿੱਜੀ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਨਿੱਜੀ ਕਿਸੇ ਨਾਲ ਕੋਈ ਰੌਲਾ ਨਹੀਂ। ਸਾਡਾ ਵਧੀਆ ਕੰਮ ਚੱਲਦਾ, YouTube Facebook page ਸਾਡੇ ਸਾਰੇ ਮੋਨੀਟੇਜ ਹੈ, ਤੇ ਸਾਨੂੰ ਕੀ ਲੋੜ ਹੈ? ਉਹ ਸਿਰਫ ਜਿਹੜੇ ਘਰੇ ਆਉਂਦਾ ਉਹਦੀ ਹੈਲਪ ਕਰਦਾ ਉਹ ਤੇ ਕਰਦਾ ਰਹੂਗਾ। ਅੱਗੇ ਤਾਂ ਅਸੀਂ ਮੈਂ ਉਹਨੂੰ ਕਹਿੰਦਾ ਹੁੰਦਾ ਸੀਗਾ ਵੀ ਛੱਡ ਕੀ ਲੈਣਾ, ਪਰ ਮੈਂ ਹੁਣ ਉਹਨੂੰ ਕਹਿੰਦਾ ਵੀ ਬਾ ਬੋਲ ਤੂੰ ਸੱਚ ਬੋਲ।
ਹਾਂ, ਤੁਸੀਂ ਕਹਿੰਦੇ ਹੋ ਇਹ ਗੱਲ।
ਮੈਂ ਹੁਣ ਕਹਿੰਦਾ, ਪਹਿਲਾਂ ਪਹਿਲਾਂ ਮੈਂ ਹਰ ਵਾਰੀ ਅਮਨਾ ਮੈਂ ਭਾਨਾ ਮੈਂ ਉਹਨੂੰ ਕਹਿੰਦਾ ਹੁੰਦਾ ਸੀ ਛੱਡ ਯਾਰ, ਆਪਣਾ ਵਧੀਆ ਕੰਮ ਚੱਲਦਾ, ਆਪਾਂ ਨੂੰ ਚਾਰ ਪੈਸੇ ਆਉਂਦੇ ਆ।
ਹੂੰ
ਪਰ ਹੁਣ ਮੈਂ ਕਹਿੰਦਾ ਵੀ ਜਦੋਂ ਇਹ ਝੂਠੇ ਪਰਚੇ ਦਿੱਤੇ ਗਏ ਆ ਵੀ ਤੂੰ ਬੋਲ, ਅੱਗੇ ਲੱਗ, ਅਸੀਂ ਤੇਰੇ ਨਾਲ।
ਤੁਹਾਨੂੰ ਕੀ ਲੱਗਦਾ ਪੰਜਾਬ ਦਾ ਨੌਜਵਾਨ ਕੀ ਕਰੇ? ਠੀਕ ਆ, ਭਾਨਾ ਆਪਦਾ ਕੰਮ ਕਰ ਰਿਹਾ, ਜਿਹੜਾ ਦੂਜਾ ਨੌਜਵਾਨ ਆ ਜਿਹੜੇ ਇੱਥੇ ਆ ਕੇ ਖੜੇ ਆ, ਠੀਕ ਆ, ਇੱਕ ਉਹ ਦਰਦ ਵੀ ਆ, ਕਿਉਂਕਿ ਮੈਨੂੰ ਇਹ ਲੱਗ ਰਿਹਾ ਜਿੰਨਾ ਕੁ ਨਾਲ ਅਸੀਂ ਗੱਲਬਾਤ ਕਰੀ ਆ ਜਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਆ, ਉਹ ਸਿਰਫ ਭਾਨੇ ਕਰਕੇ ਨਹੀਂ, ਕੁਝ ਪੰਜਾਬ ਦੇ ਵਿੱਚ ਅੰਦਰੋਂ ਅੰਦਰੀ ਕੁਝ ਹੋਰ ਚੱਲ ਰਿਹਾ।
ਹਾਂਜੀ
ਤੁਹਾਨੂੰ ਇਹ ਲੱਗਦਾਗਾ?
ਬਿਲਕੁਲ, ਅੰਦਰੋਂ ਅੰਦਰੀ ਹੋਰ ਚੱਲ ਰਿਹਾ, ਪਰ ਜਿਹੜੀ ਇੱਥੇ ਨੌਜਵਾਨ ਪੀੜ੍ਹੀ ਆਈ ਹੈ ਉਹ ਸੱਚ ਦਾ ਸਾਥ ਦੇਣ ਆਈ ਹੈ, ਉਹ ਸੱਚ ਦਾ ਸਾਥ ਦੇਣ ਆਈ ਹੈ।
ਹਾਂ ਹਾਂ
ਕਿਸੇ ਨੂੰ ਫੋਨ ਕਰਕੇ ਨਹੀਂ ਸੱਦਿਆ ਗਿਆਗਾ, ਸਭ ਆਪਣੇ ਆਪ ਆਏ ਆ।
ਹੂੰ
ਰਾਜਸਥਾਨ, ਹਰਿਆਣਾ, ਜੰਮੂ, ਮਾਝੇ, ਮਾਲਵੇ, ਦੁਆਬੇ, ਪੁਆਧ ਚੋਂ ਸਾਰੇ ਇੱਥੇ ਪਹੁੰਚੇ ਜੀ।
ਤੇ ਉਹ ਸੱਚ ਦਾ ਸਾਥ ਦੇਣ ਆਏ ਆ ਜੀ।
ਹੁਣ ਰਹਿ ਗਈ ਪਹਿਲੇ ਪਰਚੇ ਦੀ ਗੱਲ, ਜਿਹੜਾ ਦਸ ਹਜ਼ਾਰ ਰੁਪਏ ਵਾਲਾ।
ਹਾਂਜੀ,
ਇੱਕ ਪਾਸੇ ਭਾਨੇ ਨੂੰ ਔਨ ਐਵਰੇਜ ਜਿਹੜਾ ਸਾਨੂੰ ਪਤਾ ਲੱਗਿਆ ਵੀ ਤਿੰਨ ਤੋਂ ਪੰਜ ਲੱਖ ਰੁਪਈਆ ਜਿਹੜਾ ਐਜ਼ ਅ ਯੂਟਿਊਬਰ ਉਹਨੂੰ ਆਉਂਦਾ ਹੈਗਾ, ਪਰ ਹੁਣ ਜਿਹੜਾ ਦਸ ਲੱਖ ਵਾਲਾ ਤੇ ਚੈਨ ਖਿੱਚਣ ਵਾਲਾ ਮਾਮਲਾ, ਜਿਹੜਾ ਉਹ ਬਣਾਈ ਗਈ ਤਸਵੀਰ ਵੀ ਇੱਕੀ ਤਰੀਕ ਨੂੰ ਰਾਤ ਨੂੰ ਗੱਡੀ ਰੋਕੀ, ਸਕਾਰਪੀਓ, ਚਾਰ ਮੁੰਡੇ ਉਤਰੇ, ਉਹ ਕਿੱਧਰ ਨੂੰ ਜਾਂਦੀ ਹੈ ਗੱਲ?
ਆਉਂਦਾ ਜੀ, ਆਉਂਦਾ। ਹਾਂਜੀ ਹਾਂਜੀ ਜੀ। ਕੱਲੀ YouTube ਨਹੀਂ, ਸਨੈਪਚੈਟ, ਫੇਸਬੁੱਕ ਪੇਜ, ਜਿੰਨੇ ਵੀ ਨੈਟਵਰਕ ਹੈ, ਸੋਸ਼ਲ ਮੀਡੀਆ, ਅਸੀਂ ਸਾਰਿਆਂ ਤੇ ਆ ਤੇ ਸਾਰਿਆਂ ਤੇ ਸਾਡੇ ਵੀਡੀਓ ਆਉਂਦੇ ਆ।
ਜੀ ਹਾਂ, ਸੋਸ਼ਲ ਮੀਡੀਆ। ਹਾਂ,
ਦਸ ਬਾਰਾਂ ਹਜ਼ਾਰ ਦੀ ਤਾਂ ਉਹ ਚਾਹ ਪਿਆ ਦਿੰਦਾ ਲੋਕਾਂ ਨੂੰ ਆਇਆਂ ਨੂੰ, ਤੇ ਉਹ ਦਸ ਹਜ਼ਾਰ ਦੀ ਚੈਨੀ ਖਿੱਚੂਗਾ। ਇਹ ਸਭ ਝੂਠ ਹੈ, ਝੂਠਾ ਮੁਕੱਦਮਾ ਉਹਤੇ ਦਰਜ ਕਰਿਆ ਗਿਆ
ਹੁਣ ਪੰਜਾਬ ਦੇ ਮੁੱਖ ਮੰਤਰੀ ਦੀ ਜੇ ਗੱਲ ਹੁੰਦੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਮਤਲਬ ਇੱਕ ਵੱਡਾ ਚਿਹਰਾ ਪੰਜਾਬ ਦੇ ਵਿੱਚ ਐਜ਼ ਅ ਪੋਲੀਟੀਕਲ ਮੁੱਖ ਮੰਤਰੀ ਭਗਵੰਤ ਮਾਨ ਦਾ ਗਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ?
ਜੀ।
ਕਿਉਂਕਿ ਉਹ ਤੁਹਾਡੇ ਹੀ ਕਿੱਤੇ ਚੋਂ ਨਿਕਲ ਕੇ ਉਧਰ ਨੂੰ ਗਏ ਆ। ਚਲੋ ਕੈਸਟਾਂ ਦਾ ਦੌਰ ਸੀ, ਟੀਵੀ ਦਾ ਦੌਰ ਸੀ, ਹੁਣ ਤੁਹਾਡੇ ਵਾਲਾ ਸੋਸ਼ਲ ਮੀਡੀਆ ਦਾ ਦੌਰ ਆ, ਕੰਮ ਕਮੇਡੀ ਵਾਲਾ ਹੀ ਸੀ, ਉਹ ਕੀ ਕਹਿਣਾ ਚਾਹੋਗੇ?
ਜੀ ਬਿਲਕੁਲ ਜੀ, ਅਸੀਂ ਬਹੁਤ ਵੀਡੀਓ ਪਹਿਲਾਂ ਵੀ ਬਣਾਏ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਪਹਿਲਾਂ ਵਿਅੰਗ ਕੱਸਦੇ ਰਹੇ ਆ, ਸਰਕਾਰਾਂ ਤੇ ਵਿਅੰਗ ਕੱਸਦੇ ਰਹੇ ਆ, ਤੇ ਅਸੀਂ ਵੀ ਉਹਨਾਂ ਦੇ ਕਦਮਾਂ ਤੇ ਹੀ ਚੱਲਦੇ ਆ। ਅਸੀਂ ਵੀ ਸਰਕਾਰ ਵਿਰੁੱਧ ਵੀਡੀਓ ਬਣਾਉਂਦੇ ਆ, ਪਰ ਹੁਣ ਬੋਲਣ ਨਹੀਂ ਦਿੱਤਾ ਜਾਂਦਾ। ਜਿਹੜਾ ਬੰਦਾ ਵੀਡੀਓ ਬਣਾਉਂਦਾ ਜਾਂ ਕੋਈ ਵਿਅੰਗ ਕੱਸਦਾ ਤੇ ਉਹਨੂੰ ਕਿਵੇਂ ਨਾ ਕਿਵੇਂ ਟੌਰਚਰ ਕਰਿਆ ਜਾਂਦਾ ਹੈ। ਤੇ ਜੇ ਉਹ ਆਪ ਕਰਦੇ ਰਹੇ ਤਾਂ ਸਾਨੂੰ ਕਿਉਂ ਰੋਕਿਆ ਜਾਂਦਾ? ਅਸੀਂ ਜਿੱਥੇ ਕੋਈ ਗਲਤ ਗੱਲ ਆ ਉੱਥੇ ਅਸੀਂ ਬੋਲਾਂਗੇ, ਵੀਡੀਓ ਵੀ ਪਾਵਾਂਗੇ। ਪਰ ਨੌਜਵਾਨ ਪੀੜ੍ਹੀ ਅੱਗੇ ਵੀ ਬਾਹਰ ਜਾ ਰਹੀ ਸੀ, ਹੁਣ ਇਹਨਾਂ ਗੱਲਾਂ ਤੋਂ ਡਰਦੀ ਬਾਹਰ ਭੱਜਣ ਨੂੰ ਬਾਹਲੀ ਤਿਆਰ ਬੈਠੀ ਆ ਵੀ ਇੱਥੇ ਅਸੀਂ ਕਦੇ ਗਲਤ ਚੀਜ਼ਾਂ 'ਚ ਨਾ ਫਸ ਜਾਈਏ।
ਹੁਣ ਇਹਦਾ ਇਹਦਾ ਮੋਟਿਵ ਕੀ ਆ? ਭਾਨੇ ਦੇ ਜਿਹੜੇ ਪਰਚੇ ਆ ਉਹ ਰੱਦ ਕਰਾਉਣੇ ਆ ਜਾਂ ਕੁਝ ਹੋਰ ਆ? ਜਾਂ ਇਦੂ ਜੇ ਨਹੀਂ ਕੁਝ ਹੁੰਦਾ ਤਾਂ ਕੀ ਕਰੋਗੇ? ਕੋਈ ਰੋਡ ਜਾਮ ਜਾਂ ਕੋਈ ਹੋਰ ਕਾਲ?
ਇਹ ਤਾਂ ਜੀ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਪਤਾ ਵੀ ਅੱਗੇ ਦੀ ਉਹਨਾਂ ਦੀ ਕੀ ਗੱਲਬਾਤ ਆ, ਇਹਨਾਂ ਬਾਰੇ ਤਾਂ ਮੈਨੂੰ ਪਤਾ ਨਹੀਂ।
ਹਾਂ
ਪਰ ਇੱਥੇ ਅੱਜ ਅਸੀਂ ਜਿੰਨੀ ਨੌਜਵਾਨ ਪੀੜ੍ਹੀ ਪਹੁੰਚੀ ਆ, ਉਹ ਸਿਰਫ ਸੱਚ ਦੇ ਸੱਚ ਦਾ ਸਾਥ ਦੇਣ ਆਈ ਹੈ ਜੀ, ਵੀ ਅਸੀਂ ਸੱਚ ਦਾ ਸਾਥ ਦੇਣੇ ਆ।
ਹਾਂ
ਭਾਨਾ ਚੋਰ ਨਹੀਂ ਹੋ ਸਕਦਾ, ਭਾਨਾ ਕਿਸੇ ਤੋਂ ਪੈਸੇ ਨਹੀਂ ਮੰਗ ਸਕਦਾ। ਜਿਹੜੇ ਬੰਦੇ ਚੋਰ ਹੋਣ, ਜਿਹੜੇ ਬੰਦੇ ਇਦਾਂ ਦੇ ਕਰਨ ਵਾਲੇ ਹੋਣ, ਉਹਨਾਂ ਦੇ ਪਿੱਛੇ ਇੰਨਾ ਇਕੱਠ ਨਹੀਂ ਹੁੰਦਾ।
ਜੀ
ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਲੋਕ ਉਹਨੂੰ ਕਿੰਨਾ ਪਿਆਰ ਕਰਦੇ ਆ ਤੇ ਉਹ ਸਹੀ ਬੰਦਾ ਜੀ।
ਜੀ, ਧੰਨਵਾਦ ਜੀ।
Thank you.
ਜੀ ਸੋ ਇਹ ਸੀ bhana bhagoda. ਸੋ ਇਹ ਜਿਹੜਾ ਇਕੱਠ ਆ, ਇਕੱਠ ਭਰਨਾ ਸ਼ੁਰੂ ਹੋ ਗਿਆ ਹੈਗਾ। ਸੋ ਇਹ ਪੰਜਾਬ ਦੀ ਅੱਜ ਦੀ ਇੱਕ ਵੱਡੀ ਖਬਰ ਆ। ਬਹੁਤ ਲੋਕ ਆ ਜਿਹੜੇ ਪਰਦੇ ਦੇ ਪਿੱਛੇ ਗੱਲ ਕਰਦੇ ਆ ਵੀ ਭਾਨੇ ਨੂੰ ਹਾਈਲਾਈਟ ਨਾ ਕੀਤਾ ਜਾਵੇ, ਪਰ ਇਹ ਮੱਲੋ ਮੱਲੀ ਇੱਕ ਵੱਡੀ ਖਬਰ ਬਣ ਰਹੀ ਆ, ਕਿਉਂਕਿ ਇੰਡੀਆ ਦੇ ਇੰਟਰਨੈਸ਼ਨਲ ਅਖਬਾਰ ਨੇ ਖਬਰ ਕਵਰ ਕਰੀ ਆ, ਪੰਜਾਬ ਦੇ ਵੱਡੇ ਮੀਡੀਆ ਨੇ ਖਬਰ ਕਵਰ ਕਰੀ ਆ, ਤਾਂ ਕਿਤੇ ਨਾ ਕਿਤੇ ਸੋਚਣਾ ਚਾਹੀਦਾਗਾ, ਕਿਉਂਕਿ ਸਾਨੂੰ ਲੱਗਦਾਗਾ ਵੀ ਐਜ਼ ਅ ਪੱਤਰਕਾਰ ਵੀ ਜਾਂ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਚਿੰਤਕ ਨੇ ਉਹਨਾਂ ਨੂੰ ਨਬਜ ਫੜਨੀ ਚਾਹੀਦੀ ਹੈ ਵੀ ਜਿਹੜਾ ਇਹ ਵੈਕਿਊਮ ਜਾਂ ਜਿਹੜੀਆਂ ਇਹ ਚੀਜ਼ਾਂ ਕ੍ਰੀਏਟ ਹੋ ਰਹੀਆਂ ਇਹ ਕਿਉਂ ਆ, ਜਾਂ ਇਹਨੂੰ ਸਾਂਭਿਆ ਕਿਵੇਂ ਜਾਵੇ। ਕਿਉਂ ਦਾ ਤਾਂ ਹਾਲਾਂਕਿ ਬਹੁਤ ਸਾਰੀਆਂ ਮਤਲਬ ਬੇਰੁਜ਼ਗਾਰੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਗੀਆਂ, ਹੋਰ ਬਹੁਤ ਨਸ਼ੇ ਨੂੰ ਲੈ ਕੇ ਬਹੁਤ ਕੁਛ ਆ, ਪਰ ਇਹਨੂੰ ਸਾਂਭਿਆ ਕਿਵੇਂ ਜਾਵੇ, ਜਿਹੜਾ ਉਹ ਏਜੰਡਾ ਜਾਂ ਉਹ ਬਲੂ ਪ੍ਰਿੰਟ ਆ ਉਹ ਕੌਣ ਦਊਗਾ ਪੰਜਾਬ ਨੂੰ, ਇਹ ਇੱਕ ਵੱਡਾ ਸਵਾਲ ਆ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।